ਦੋਸਤੋ, ਸ਼ੁਰੂ ਦੇ ਵਿੱਚ ਅਸੀਂ ਜਿਹੜਾ ਦੂਜਾ ਮੁੱਦਾ ਲੈਣ ਦਾ ਜ਼ਿਕਰ ਕੀਤਾ ਸੀ, ਉਹ ਸੀਗਾ ਪੰਜਾਬ ਦੇ ਗਵਰਨਰ ਗੁਲਾਬ ਚੰਦ ਕਟਾਰੀਆ ਵੱਲੋਂ ਜਿਹੜੀ ਹੈ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਇੱਕ ਜਿਹੜੀ ਪੈਦਲ ਯਾਤਰਾ ਸ਼ੁਰੂ ਕੀਤੀ ਗਈ ਹੈ। ਦੋਸਤੋ, ਉਹਦੇ ਆਪਦੇ ਮਾਇਨੇ ਨੇਗੇ। ਇੱਕ ਗਵਰਨਰ ਜਿਹੜੇ ਨਸ਼ਿਆਂ ਦੇ ਮਾਮਲੇ ਨੂੰ ਲੈ ਕੇ ਇੱਕ ਯਾਤਰਾ ਕੱਢ ਰਹੇ ਨੇ, ਇੱਕ ਪਾਸੇ ਪੰਜਾਬ ਗਵਰਨਮੈਂਟ ਕਹਿੰਦੀ ਹੈ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਹੈ ਉਹ ਚਲਾਇਆ ਹੋਇਆ ਹੈ। ਇਸ ਤੋਂ ਪਹਿਲਾਂ ਵੀ ਜਿਹੜੇ ਗਵਰਨਰ ਸੀਗੇ ਪੁਰੋਹਿਤ ਸਾਹਿਬ, ਉਹ ਵੀ ਪੰਜਾਬ ਦੇ ਸਰਹੱਦੀ ਖੇਤਰਾਂ ਦੇ ਵਿੱਚ ਦੌਰੇ ਕਰਦੇ ਸੀ, ਉੱਥੇ ਮੀਟਿੰਗਾਂ ਕਰਦੇ ਸੀ, ਕਹਿੰਦੇ ਸੀ ਤਾਂ ਕਰਿਆਨੇ ਦੀਆਂ ਦੁਕਾਨਾਂ ਤੇ ਵੀ ਮਿਲਦਾ ਹੈਗਾ, ਬਲਾ ਬਲਾ ਕਈ ਤਰ੍ਹਾਂ ਦੇ ਜਿਹੜੇ ਆ ਦੋਸ਼ ਲਾਉਂਦੇ ਸੀ। ਤਾਂ ਕੀ ਗੱਲ ਇਹ ਹੈ ਵੀ ਗਵਰਨਰ ਵੱਲੋਂ ਪੈਦਲ ਯਾਤਰਾ ਕਰਨੀ, ਸਰਹੱਦੀ ਖੇਤਰ ਦੇ ਵਿੱਚ ਜਾ ਕੇ ਮੀਟਿੰਗਾਂ ਕਰਨੀਆਂ, ਇਹ ਸਿਰਫ ਖਬਰਾਂ ਲਵਾਉਣ ਤੱਕ ਸੀਮਿਤ ਹੈ, ਚਰਚਾ ਦੇ ਵਿੱਚ ਮੁੱਦਾ ਭਖਦਾ ਰੱਖਣ ਦੀ ਜਿਹੜੀ ਇੱਕ ਰਣਨੀਤੀ ਹੈ, ਜਾਂ ਸਾਰੀ ਇਹ ਸਮੱਸਿਆ ਜੋ ਕਿ ਪੰਜਾਬ ਲਈ ਬੜੀ ਵੱਡੀ ਸਿਰਦਰਦੀ ਬਣੀ ਹੋਈ ਹੈ, ਇਹਦਾ ਹੱਲ ਲੱਭਣ ਦੀ, ਇਹਦਾ ਹੱਲ ਕਰਨ ਦਾ ਵੀ ਇੱਕ ਜ਼ਰੀਆ ਹੋ ਸਕਦੀ ਹੈ? ਕਿਉਂਕਿ ਦੋਸਤੋ, ਜਦੋਂ ਗੱਲ ਹੁੰਦੀ ਹੈ, ਗਵਰਨਰ ਇੱਕ ਸਟੇਟ ਦੇ, ਕਿਸੇ ਵੀ ਸਟੇਟ ਦੇ ਕਨਸਟੀਟਿਊਸ਼ਨਲ ਹੈੱਡ ਹੁੰਦੇ ਨੇ। ਆਮ ਤੌਰ ਤੇ ਅਜਿਹੀਆਂ ਗਤੀਵਿਧੀਆਂ ਦੇ ਵਿੱਚ ਜਿਹੜੇ ਸੂਬਿਆਂ ਦੇ ਰਾਜਪਾਲ ਹੁੰਦੇ ਨੇ ਉਹ ਦਖਲ ਨਹੀਂ ਦਿੰਦੇ, ਪਰ ਪੰਜਾਬ ਇੱਕ ਅਜਿਹੀ ਧਰਤੀ ਜਿਹੜਾ ਬਣ ਗਿਆ ਵੀ ਪਿਛਲੇ ਪੰਜ ਚਾਰ ਸਾਲ ਤੋਂ ਗਵਰਨਰ ਸਾਹਿਬਾਨ ਦੀਆਂ ਜਿਹੜੀਆਂ ਗਤੀਵਿਧੀਆਂ ਨੇ ਉਹ ਬਹੁਤ ਚਰਚਾ ਦੇ ਵਿੱਚ ਰਹਿੰਦੀਆਂ ਨੇਗੀਆਂ। ਹੁਣ ਇਹ ਪਤਾ ਨਹੀਂ ਉੱਪਰੋਂ ਇਸ਼ਾਰਾ ਆਉਂਦਾ ਹੈ, ਕੋਈ ਥੱਲਿਓਂ ਇਸ਼ਾਰਾ ਆਉਂਦਾ ਹੈ, ਕਿਸ ਤਰ੍ਹਾਂ ਹੁੰਦਾ ਹੈਗਾ। ਤੇ ਇੱਕ ਤਰ੍ਹਾਂ ਨਾਲ ਸਟੇਟ ਗਵਰਨਮੈਂਟ ਨਾਲ ਕਨਫਰੰਟੇਸ਼ਨ ਦੀਆਂ ਵੀ ਜਿਹੜੀਆਂ ਨੇ ਅਕਸਰ ਜਿਹੜੀਆਂ ਲੱਛਣ ਜਿਹੜੇ ਆ ਸਾਹਮਣੇ ਆਉਂਦੇ ਆ। ਪਿਛਲੇ ਦੌਰ ਦੇ ਵਿੱਚ ਤਾਂ ਅਕਸਰ ਸੋਸ਼ਲ ਮੀਡੀਆ ਦੇ ਉੱਤੇ ਹਰ ਤੀਜੇ ਦਿਨ ਖਬਰ ਇਹ ਲੱਗ ਜਾਂਦੀ ਸੀ ਕਿ ਟੁੱਟ ਗਈ ਸਰਕਾਰ, ਬਦਲ ਗਈ ਸਰਕਾਰ, ਲਾਹ ਦਿੱਤੀ ਸਰਕਾਰ, ਗਵਰਨਰ ਰਾਲ ਰੂਲ ਰੂਲ ਲੱਗ ਗਿਆ। ਇਸ ਤਰ੍ਹਾਂ ਦੀਆਂ ਖਬਰਾਂ ਲਾਉਣ ਦਾ ਸੋਸ਼ਲ ਮੀਡੀਆ ਵਾਲਿਆਂ ਨੂੰ ਵੀ ਜਿਹੜਾ ਉਹ ਮੌਕਾ ਮਿਲ ਜਾਂਦਾ, ਕਿਉਂਕਿ ਗਵਰਨਰ ਸਾਹਿਬ ਦੀਆਂ ਗਤੀਵਿਧੀਆਂ ਇਸ ਤਰ੍ਹਾਂ ਦੀਆਂ ਹੁੰਦੀਆਂ ਸੀ। ਹੁਣ ਪੰਜਾਬ ਵਿਧਾਨ ਸਭਾ ਚੋਣਾਂ ਦਾ ਟਾਈਮ ਜਿਹੜਾ ਹੈ ਨੇੜੇ ਆ ਰਿਹਾ ਹੈਗਾ, ਪੂਰੇ ਸਾਲ ਬਾਅਦ ਪੰਜਾਬ ਵਿਧਾਨ ਸਭਾ ਦੀਆਂ ਚੋਣਾਂ ਨੇੜੇ ਆਉਣੀਆਂ, ਤਾਂ ਇੱਕ ਤਾਂ ਸੰਕੇਤ ਜਿਹੜੇ ਮਿਲ ਰਹੇ ਨੇ ਇਹੀ ਮਿਲ ਰਹੇ ਨੇ ਕਿ ਜਿਵੇਂ ਪਿਛਲੀਆਂ ਚੋਣਾਂ ਦੇ ਵਿੱਚ ਚਾਹੇ ਉਹ ਨਸ਼ਾ ਤਸਕਰੀ ਦਾ ਮੁੱਦਾ ਸੀ, ਚਾਹੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਸੀ ਜਾਂ ਕੋਈ ਹੋਰ ਮੁੱਦੇ ਸੀ, ਉਹਨਾਂ ਦਾ ਹੱਲ ਅਜੇ ਤੱਕ ਨਹੀਂ ਹੋਇਆ। ਇਹਦਾ ਮਤਲਬ ਇਸੇ ਮੁੱਦਿਆਂ ਨੂੰ ਰਾਜਨੀਤੀ ਦੇ ਵਿੱਚ ਇੱਕ ਤਰ੍ਹਾਂ ਨਾਲ ਉਸੇ ਭੱਠੀ ਦੇ ਵਿੱਚ ਦੁਬਾਰਾ ਭੁੰਨਿਆ ਜਾਊਗਾ, ਲੋਕਾਂ ਦੇ ਜਜ਼ਬਾਤ ਭੜਕਾਏ ਜਾਣਗੇ। ਤਾਂ ਕੀ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਸ਼ੁਰੂ ਹੋਈ ਇਹ ਸਮੱਸਿਆ ਦੋ ਹਜ਼ਾਰ ਛੱਬੀ ਤੱਕ ਅਸੀਂ ਪਹੁੰਚ ਗਏ, ਬਾਰਾਂ ਸਾਲ ਬਾਅਦ ਤਾਂ ਕਹਿੰਦੇ ਰੱਬ ਰੂੜੀ ਦੀ ਵੀ ਸੁਣ ਲੈਂਦਾ ਹੈ, ਤੇ ਸਾਡੇ ਪੰਜਾਬ ਦੀ ਕਿਉਂ ਨਹੀਂ ਸੁਣ ਰਿਹਾ ਕੋਈ? ਸਰਕਾਰਾਂ ਦੇ ਕੰਨਾਂ ਤੱਕ ਕਿਉਂ ਨਹੀਂ ਖਬਰ ਪਹੁੰਚਦੀ? ਨਾਰਕੋਟਿਕਸ ਕੰਟਰੋਲ ਬਿਊਰੋ ਜਿਹੜਾ ਹੈ ਗਵਰਨਮੈਂਟ ਆਫ ਇੰਡੀਆ ਦਾ, ਉਹ ਕੀ ਕਰਦਾ ਹੈ? ਜੇ ਸਰਹੱਦ ਤੋਂ ਆਉਂਦੀ ਹੈ ਤਾਂ ਸਰਹੱਦ ਦੇ ਪਾਰੋਂ ਉਸ ਤੇ ਰੋਕਣ ਦੇ ਬੰਦੋਬਸਤ ਉਹੋ ਜਿਹੇ ਕਿਉਂ ਨਹੀਂ ਕੀਤੇ ਜਾ ਰਹੇ? ਜੇ ਡਰੋਨ ਆਉਂਦੇ ਨੇ, ਡਰੋਨਾਂ ਨੂੰ ਰੋਕਣ ਦੇ ਬੰਦੋਬਸਤ ਕਿਉਂ ਨਹੀਂ ਕੀਤੇ ਜਾ ਰਹੇ? ਸਿਰਫ ਪੈਦਲ ਯਾਤਰਾ ਕਰਕੇ, ਪੈਦਲ ਮਾਰਚ ਕਰਕੇ ਇਹ ਇਹ ਇੱਕ ਦੱਸਣ ਦੀ ਕੋਸ਼ਿਸ਼ ਹੀ ਕਿਉਂ ਕੀਤੀ ਜਾਂਦੀ ਹੈ ਕਿ ਅਸੀਂ ਪੰਜਾਬ ਦੇ ਬਹੁਤ ਵੱਡੇ ਦਰਦੀ ਹਾਂ? ਹੁਣ ਦੋਸਤੋ, ਅੱਜ ਇੱਕ ਘਟਨਾ ਜਿਹੜੀ ਹੈ ਹੋਰ ਵਾਪਰੀ। ਹੁਣ ਇੱਕ ਪਾਸੇ ਗਵਰਨਰ ਸਾਹਿਬ ਨੇ ਜਿਹੜੇ ਉਹ ਯਾਤਰਾ ਕਰਦੇ ਨੇ, ਪਿਛਲੇ ਦਿਨਾਂ ਦੇ ਵਿੱਚ ਇੱਕ ਜਿਹੜੇ ਧਾਰਮਿਕ ਹਸਤੀ ਜਿਹੜੀ ਹੈ ਚਰਚਾ ਦੇ ਵਿੱਚ ਆਈ, ਉਹ ਸੀਗੇ ਬਾਬਾ ਗੁਰਿੰਦਰ ਸਿੰਘ ਢਿੱਲੋਂ। ਬਾਬਾ ਗੁਰਿੰਦਰ ਸਿੰਘ ਢਿੱਲੋਂ ਉਦੋਂ ਸੁਰਖੀਆਂ ਦੇ ਵਿੱਚ ਆਏ ਜਦੋਂ ਇੱਕ ਤਾਂ ਸਤੰਬਰ ਦੋ ਹਜ਼ਾਰ ਪੱਚੀ ਦੇ ਵਿੱਚ ਉਹ ਪਹਿਲਾਂ ਮੁਲਾਕਾਤ ਕਰਦੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਬਿਕਰਮ ਸਿੰਘ ਮਜੀਠੀਆ ਨਾਲ ਨਾਭਾ ਜੇਲ੍ਹ ਦੇ ਵਿੱਚ। ਉਹ ਮੁਲਾਕਾਤ ਕਰਕੇ ਆਉਂਦੇ ਨੇ, ਮੁੱਦਾ ਜਿਹੜਾ ਉੱਥੇ ਠੰਡਾ ਪੈ ਜਾਂਦਾ ਹੈ। ਪਰ ਦੋਸਤੋ, ਜਿਹੜੀ ਤਾਜ਼ਾ ਮੀਟਿੰਗ ਸੀ, ਜਿਹੜੀ ਤਾਜ਼ਾ ਮੁਲਾਕਾਤ ਸੀ ਉਹਨਾਂ ਦੀ ਦੋ ਫਰਵਰੀ ਦੀ, ਉਹਨੇ ਪੰਜਾਬ ਦੀ ਰਾਜਨੀਤੀ ਦੇ ਵਿੱਚ ਪੂਰੀ ਤਰਥੱਲੀ ਮਚਾਤੀ। ਤਾਂ ਬਾਬਾ ਬਾਬੇ ਬਾਰੇ ਕਈ ਤਰ੍ਹਾਂ ਦੇ ਕਿਆਫੇ ਲਾਉਣ ਲੱਗੇ ਲੱਗਣ ਲੱਗੇ ਕਿ ਜੀ ਬਾਬਾ ਜੀ ਤਾਂ ਆਉਣ ਵਾਲੇ ਭਵਿੱਖ ਦੇ ਜਿਹੜੇ ਚੀਫ ਮਿਨਿਸਟਰੀ ਦੇ ਕੈਂਡੀਡੇਟ ਵੀ ਹੋ ਸਕਦੇ ਨੇ, ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਕਰਾ ਸਕਦੇ ਨੇ, ਬਿਕਰਮ ਸਿੰਘ ਮਜੀਠੀਆ ਨੂੰ ਜੇਲ੍ਹ ਦੇ ਵਿੱਚੋਂ ਬਾਹਰ ਕੱਢਣ ਦੇ ਵਿੱਚ ਬੜੀ ਵੱਡੀ ਤੇ ਅਹਿਮ ਭੂਮਿਕਾ ਜਿਹੜੀ ਹੈ ਬਾਬਾ ਜੀ ਨੇ ਨਿਭਾਈ ਹੈ। ਇਹ ਜਿਹੜੇ ਸਵਾਲ ਨੇ ਅਕਸਰ ਸੁਰਖੀਆਂ ਦੇ ਵਿੱਚ ਨੇ, ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਸੋਸ਼ਲ ਮੀਡੀਆ ਤੇ ਤੁਸੀਂ ਇਸ ਤਰ੍ਹਾਂ ਦੀਆਂ ਪੋਸਟ ਪੋਸਟ ਨੇ ਜਿਹੜੀਆਂ ਉਹ ਵੀ ਤੁਸੀਂ ਦੇਖ ਸਕਦੇ ਹੋ। ਹੁਣ ਇਹਨਾਂ ਹੀ ਚਰਚਾਵਾਂ ਦੇ ਦੌਰਾਨ ਅੱਜ ਬਾਬਾ ਜੀ ਗਵਰਨਰ ਗੁਲਾਬ ਚੰਦ ਕਟਾਰੀਆ ਨੇ ਜਿਹੜੀ ਪੈਦਲ ਯਾਤਰਾ ਕੀਤੀ ਤਿੰਨ ਕਿਲੋਮੀਟਰ ਦੀ, ਉਹਦੇ ਵਿੱਚ ਉਹ ਪੂਰੀ ਤਰ੍ਹਾਂ ਪਾਰਟਿਸਿਪੇਟ ਕਰਦੇ ਨੇ, ਮੋਢੇ ਨਾਲ ਮੋਢਾ ਲਾ ਕੇ ਗਵਰਨਰ ਸਾਹਿਬ ਦੇ ਨਾਲ ਚੱਲਦੇ ਨੇ। ਤਾਂ ਇੱਕ ਤਰ੍ਹਾਂ ਨਾਲ ਜਿਹੜੀ ਭਾਰਤੀ ਜਨਤਾ ਪਾਰਟੀ ਨਾਲ ਜਿਹੜੀ ਸਾਂਝ ਸੀ ਉਹ ਬਾਬਾ ਜੀ ਦੀ ਉਹ ਇੱਕ ਤਰ੍ਹਾਂ ਨਾਲ ਉਜਾਗਰ ਹੋ ਗਈ। ਇਹਦੇ ਨਾਲ ਹੀ ਭਾਰਤੀ ਜਨਤਾ ਪਾਰਟੀ ਦੇ ਆਗੂ ਵੀ ਉੱਥੇ ਸ਼ਾਮਲ ਹੁੰਦੇ ਨੇ। ਇੱਕ ਤਾਂ ਇਹ ਕਲੀਅਰ ਹੈ ਵੀ ਇਹਦਾ ਮਤਲਬ ਜਿਹੜੀ ਪੰਜਾਬ ਦੇ ਵਿੱਚ ਇਸ ਵੇਲੇ ਗੌਰਮੈਂਟ ਹੈ ਉਹਦੇ ਨਾਲ ਇਸ ਮਾਰਚ ਨਾਲ ਇੱਕ ਕਨਫਰੰਟੇਸ਼ਨ ਹੈ, ਇੱਕ ਸਿੱਧੀ ਲਕੀਰ ਜਿਹੜੀ ਹੈ ਉਹ ਖਿੱਚੀ ਹੋਈ ਹੈਗੀ। ਇਹਦਾ ਮਤਲਬ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਹ ਸਫਲ ਹੁੰਦਾ ਹੈ ਨਹੀਂ ਹੁੰਦਾ, ਚਲੋ ਇਹ ਤਾਂ ਅਗਲਾ ਸਵਾਲ ਹੈਗਾ, ਉਹਦੇ ਕੀ ਸਿੱਟੇ ਨਿਕਲਦੇ ਨੇਗੇ। ਪਰ ਇੱਕ ਲਕੀਰ ਹੈ ਵੀ ਇੱਕ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਕਹਿੰਦੀ ਹੈ ਅਸੀਂ ਛੇੜਿਆ ਹੋਇਆ, ਇੱਕ ਯੁੱਧ ਨਸ਼ਿਆਂ ਵਿਰੁੱਧ ਇਹਦਾ ਮਤਲਬ ਗਵਰਨਰ ਨੇ ਛੇੜਿਆ ਹੋਇਆ। ਉਸ ਯੁੱਧ ਨਸ਼ਿਆਂ ਦੇ ਵਿਰੁੱਧ ਦੇ ਵਿੱਚ ਸ਼ਮੂਲੀਅਤ ਜਦੋਂ ਭਾਰਤੀ ਜਨਤਾ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਅਤੇ ਬਾਬਾ ਗੁਰਿੰਦਰ ਸਿੰਘ ਢਿੱਲੋਂ ਕਰਦੇ ਨੇ, ਤਾਂ ਰਾਜਨੀਤੀ ਦੇ ਵਿੱਚ ਚਰਚਾ ਦਾ ਦੌਰ ਇੱਕ ਨਵਾਂ ਹੀ ਸ਼ੁਰੂ ਹੋ ਜਾਂਦਾ ਹੈ। ਤਾਂ ਕੀ ਇਹ ਮੰਨ ਲਿਆ ਜਾਵੇ ਕਿ ਸ਼੍ਰੋਮਣੀ ਅਕਾਲੀ ਦਲ ਅਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਤੈਅ ਹੈ ਤੇ ਉਹਦੇ ਵਿੱਚ ਗੁਰਿੰਦਰ ਸਿੰਘ ਢਿੱਲੋਂ ਅਹਿਮ ਭੂਮਿਕਾ ਨਿਭਾਉਣਗੇ? ਤਾਂ ਹੁਣ ਜਿਵੇਂ ਅਸੀਂ ਇਸ ਸਾਰੀ ਵੀਡੀਓ ਦੇ ਵਿੱਚ ਜ਼ਿਕਰ ਕੀਤਾ ਕਿ ਬਿਕਰਮ ਸਿੰਘ ਮਜੀਠੀਆ ਇੱਕ ਨਵੇਂ ਲੀਡਰ ਵਜੋਂ ਉੱਭਰਨ ਦੇ ਜਿਹੜੇ ਆ ਉਹ ਯਤਨ ਕਰ ਰਹੇ ਨੇ, ਕੋਸ਼ਿਸ਼ ਕਰ ਰਹੇ ਨੇ, ਉਹਦੇ ਨਾਲ ਅਸੀਂ ਤੁਹਾਨੂੰ ਸਾਰੀਆਂ ਜੁੜੀਆਂ ਹੋਈਆਂ ਤੱਥ ਜਿਹੜੇ ਆ, ਸਹੀ ਤੱਥ ਉਹ ਤੁਹਾਡੇ ਸਾਹਮਣੇ ਰੱਖੇ ਤਾਂ ਜੋ ਐਨਾਲਿਸਿਸ ਕਰਨ ਦੇ ਵਿੱਚ ਕੋਈ ਭੋਰਾ ਰੱਤੀ ਭਰ ਵੀ ਦਿੱਕਤ ਨਾ ਆਵੇ ਤੇ ਤੁਹਾਨੂੰ ਵੀ ਸਾਰੀ ਗੱਲਬਾਤ ਜਿਹੜੀ ਹੈ ਸਮਝ ਆ ਜਾਵੇ। ਤਾਂ ਹੁਣ ਜਿਹੜਾ ਅੱਜ ਵਾਲਾ ਘਟਨਾਕ੍ਰਮ ਹੈ ਦੋਸਤੋ, ਇਹਨੂੰ ਲਾਈਟਲੀ ਨਹੀਂ ਲਿਆ ਜਾ ਸਕਦਾ, ਇਹਨੂੰ ਮਤਲਬ ਇਗਨੋਰ ਬਿਲਕੁਲ ਨਜ਼ਰ ਅੰਦਾਜ਼ ਤਾਂ ਕੀਤਾ ਹੀ ਨਹੀਂ ਜਾ ਸਕਦਾ ਵੀ ਗਵਰਨਰ ਸਾਹਿਬ ਯਾਤਰਾ ਕਰਦੇ ਨੇ, ਉਸ ਯਾਤਰਾ ਦੇ ਵਿੱਚ ਬਾਬਾ ਗੁਰਿੰਦਰ ਸਿੰਘ ਢਿੱਲੋਂ ਸ਼ਮੂਲੀਅਤ ਕਰਦੇ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਸ਼ਮੂਲੀਅਤ ਕਰਦੇ ਨੇ ਤੇ ਭਾਰਤੀ ਜਨਤਾ ਪਾਰਟੀ ਦੇ ਆਗੂ ਸ਼ਮੂਲੀਅਤ ਕਰਦੇ ਨੇ। ਤਾਂ ਕੀ ਇਹ ਮੰਨ ਲਿਆ ਜਾਵੇ ਜਿਹੜੇ ਗਵਰਨਰ ਸਾਹਿਬ ਨੇ, ਜਿਹੜੇ ਸਟੇਟ ਦੇ ਸਾਡੇ ਕਨਸਟੀਟਿਊਸ਼ਨਲ ਹੈੱਡ ਨੇਗੇ ਸ਼੍ਰੀ ਗੁਲਾਬ ਚੰਦ ਕਟਾਰੀਆ ਜੀ, ਜਿਹੜੀ ਉਹ ਪੈਦਲ ਯਾਤਰਾ ਕਰਦੇ ਨੇ, ਕੀ ਉਹ ਰਾਜਨੀਤੀ ਤੋਂ ਪ੍ਰੇਰਿਤ ਹੈ? ਕੀ ਉਹ ਅਕਾਲੀ ਭਾਜਪਾ ਗੱਠਜੋੜ ਹੋਣ ਦੇ ਸੰਕੇਤ ਹੈ? ਕਿਸ ਤਰ੍ਹਾਂ ਦੀ ਸਫਬੰਦੀ ਜਿਹੜੀ ਹੈ ਪੰਜਾਬ ਦੇ ਵਿੱਚ ਹੋਣ ਜਾ ਰਹੀ ਹੈ। ਇਹ ਬੜਾ ਦਿਲਚਸਪ ਦੌਰ ਦੇ ਵਿੱਚ ਪੰਜਾਬ ਜਿਹੜਾ ਹੈ ਉਹ ਪਹੁੰਚ ਗਿਆ। ਇੱਕ ਪਾਸੇ ਕਾਂਗਰਸ ਹੈ ਜਿਹੜੀ ਸੁਪਨਾ ਲੈ ਰਹੀ ਹੈ, ਦਿਨ ਰਾਤ ਉਹ ਇਹੀ ਸੋਚੀ ਬੈਠੇ ਹੈ ਕਿ ਪੰਜਾਬ ਦੇ ਲੋਕ ਸੱਤਾ ਤਾਂ ਉਹਨਾਂ ਨੂੰ ਥਾਲੀ ਦੇ ਵਿੱਚ ਪਰੋਸ ਕੇ ਦੇਣ ਦੀ ਪੂਰੀ ਤਰ੍ਹਾਂ ਤਿਆਰੀ ਕਰੀ ਹੀ ਬੈਠੇ ਨੇਗੇ, ਤੇ ਇੱਕ ਪਾਸੇ ਅਕਾਲੀ ਭਾਜਪਾ ਗੱਠਜੋੜ ਦੀਆਂ ਅਕਸਰ ਗੱਲਾਂ ਨੇ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਕਈ ਲੋਕ ਕਹਿੰਦੇ ਆ ਕਿ ਭਾਜਪਾ ਬਿਲਕੁਲ ਗੱਠਜੋੜ ਨਹੀਂ ਕਰੂ, ਆਪਦੇ ਦਮ ਤੇ ਲੜੂਗੀ। ਤਾਂ ਹੁਣ ਕੀ ਸਰਦਾਰ ਸੁਖਬੀਰ ਸਿੰਘ ਬਾਦਲ ਜਦੋਂ ਇਹਦੇ ਵਿੱਚ ਸ਼ਮੂਲੀਅਤ ਕਰਦੇ ਨੇ, ਤਾਂ ਉਹੀ ਇੱਕ ਦੌਰ ਸੀ ਜਦੋਂ ਬਾਦਲ ਸਾਹਿਬ ਡਿਪਟੀ ਸੀਐਮ ਸੀਗੇ, ਪੰਜਾਬ ਦੇ ਗ੍ਰਹਿ ਮੰਤਰੀ ਸੀਗੇ, ਉਦੋਂ ਹੀ ਪੰਜਾਬ ਦੇ ਵਿੱਚ ਇਹ ਰੌਲਾ ਪੈਂਦਾ ਹੈ ਕਿ ਨਸ਼ਿਆਂ ਦਾ ਪ੍ਰਕੋਪ ਜਿਹੜਾ ਹੈ ਪੰਜਾਬ ਦੇ ਵਿੱਚ ਵੱਧ ਰਿਹਾ ਹੈ, ਪੰਜਾਬ ਨੂੰ ਜਕੜ ਰਿਹਾ ਹੈ। ਤਾਂ ਹੁਣ ਉੱਥੋਂ ਲੈ ਕੇ ਅਸੀਂ ਅੱਜ ਇੱਥੇ ਪਹੁੰਚ ਗਏ ਕਿ ਗਵਰਨਰ ਸਾਹਿਬ ਇੱਕ ਯਾਤਰਾ ਕਰਦੇ ਨੇ ਤੇ ਉਸ ਯਾਤਰਾ ਦੇ ਵਿੱਚ ਬੀਜੇਪੀ ਆਗੂ, ਉਸ ਯਾਤਰਾ ਦੇ ਵਿੱਚ ਬਾਬਾ ਜੀ ਤੇ ਉਸ ਯਾਤਰਾ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਵੀ ਸ਼ਮੂਲੀਅਤ ਕਰਦੇ ਨੇ। ਦੋਸਤੋ, ਦੇਖਦੇ ਹਾਂ ਰਾਜਨੀਤੀ ਕਿੱਧਰ ਨੂੰ ਜਾ ਰਹੀ ਹੈ। ਨਵੀਆਂ ਸਫਬੰਦੀਆਂ, ਨਵੀਆਂ ਕਤਾਰਬੰਦੀਆਂ, ਨਵੇਂ ਗੱਠਜੋੜ, ਨਵੇਂ ਹੀ ਇੱਕ ਦਿਸ਼ਾ ਜਿਹੜੀ ਹੈ ਵੱਲ ਨੂੰ ਰਾਜਨੀਤੀ ਜਿਹੜੀ ਹੈ ਜਾ ਰਹੀ ਹੈ।